ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਤੀਜਾ ਪਰਮਾਣੂ ਅਤੇ ਅਣੂ, ਤੇ ਇਸ ਅਧਿਆਇ ਦੇ ਪੰਨਾ ਨੰਬਰ ਤੀਹ ਤੇ ਆਏ ਦੋ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚੈਨਲ ਚਟਸਾਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ, ਤੁਹਾਨੂੰ ਉੱਥੇ ਤਿੰਨ ਅੰਗਰੇਜ਼ੀ ਦੀਆਂ ਪਲੇਲਿਸਟਾਂ ਮਿਲਣਗੀਆਂ, ninth English M C B, ninth English literature, ninth grammar। ਤੇ ਗਣਿਤ ਦੀਆਂ ਚਾਰ ਪਲੇਲਿਸਟਾਂ ਮਿਲਣਗੀਆਂ, ਨਾਈਨਥ ਮੈਥ ਨੋਟਸ, ਨਵੀਂ ਨੌਵੀਂ ਗਣਿਤ, ਫਿਰ ਗਣਿਤ ਦੇ ਸਿਧਾਂਤ ਤੇ ਇੱਕ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਅਗਲੇ ਸਵਾਲ। ਸੋ ਪਹਿਲਾ ਸਵਾਲ ਹੈ, ਪਰਮਾਣੂ ਪੁੰਜ ਇਕਾਈ ਨੂੰ ਪਰਿਭਾਸ਼ਿਤ ਕਰੋ। ਭਾਵ ਐਟੋਮਿਕ ਮਾਸ ਯੂਨਿਟ ਦੀ ਪਰਿਭਾਸ਼ਾ ਲਿਖਣੀ ਹੈ। ਸੋ ਇੱਕ ਪਰਮਾਣੂ ਪੁੰਜ ਇਕਾਈ, ਜਿਹਨੂੰ ਕਿਹਾ ਜਾਂਦਾ ਹੈ ਐਟੋਮਿਕ ਮਾਸ ਯੂਨਿਟ, ਉਹ ਪੁੰਜ ਹੈ, ਮਤਲਬ ਕਿ ਇਕਾਈ ਹੈ ਪੁੰਜ ਦੀ, ਤੇ ਇਹ ਉਹ ਪੁੰਜ ਹੈ ਜੋ ਕਿ ਕਾਰਬਨ ਬਾਰਾਂ, ਕਾਰਬਨ ਦੀਆਂ ਕੀ ਕਿਸਮਾਂ ਨੇ, ਉਹ ਅੱਗੇ ਜਿੱਲੇ ਅੱਗੇ ਤੁਹਾਡਾ ਅਗਲਾ ਚੈਪਟਰ ਆਏਗਾ ਉਹਦੇ 'ਚ ਆਈਸੋਟੋਪਸ ਦੀ ਗੱਲ ਆਏਗੀ। ਸੋ ਕਾਰਬਨ ਬਾਰਾਂ ਇੱਕ ਆਈਸੋਟੋਪ ਆਈਸੋਟੋਪ ਹੈਗਾ, ਉਹਨੂੰ ਕਾਰਬਨ ਬਾਰਾਂ ਨੂੰ ਚੁਣਿਆ ਗਿਆ। ਕਾਰਬਨ ਬਾਰਾਂ ਦੇ ਇੱਕ ਪਰਮਾਣੂ ਦੇ ਪੁੰਜ ਦੇ ਇੱਕ ਬਟਾ ਬਾਰ੍ਹਵੇਂ ਹਿੱਸੇ ਦੇ ਬਰਾਬਰ ਹੈ। ਭਾਵ ਇੱਕ ਪਰਮਾਣੂ ਪੁੰਜ ਇਕਾਈ ਕਾਰਬਨ ਬਾਰਾਂ ਦਾ ਜੋ ਪਰਮਾਣੂ ਹੈ ਉਹਦਾ ਜਿੰਨਾ ਪੁੰਜ ਹੈ ਪੁੰਜ ਹੈ ਉਹਦੇ ਬਾਰਾਂ ਹਿੱਸੇ ਕਰ ਦਿਓ, ਉਹਦਾ ਬਾਰ੍ਹਵਾਂ ਹਿੱਸਾ ਜੋ ਹੈ ਉਹ ਇੱਕ ਪਰਮਾਣੂ ਪੁੰਜ ਇਕਾਈ ਦੇ ਬਰਾਬਰ ਹੈ। ਇਸ ਨੂੰ ਤੱਤਾਂ ਦੇ ਪਰਮਾਣੂਆਂ ਅਤੇ ਯੌਗਿਕਾਂ ਦੇ ਅਣੂਆਂ ਦੇ ਪੁੰਜਾਂ ਨੂੰ ਦਰਸਾਉਣ ਲਈ ਵਰਤਿਆ ਜਾਂਦਾ ਹੈ। ਚਾਹੇ ਉਹ ਐਟਮਸ ਹੋਣ, ਚਾਹੇ ਮੋਲੀਕਿਊਲਸ ਹੋਣ, ਚਾਹੇ ਉਹ ਅਣੂ ਹੋਣ ਜਾਂ ਪਰਮਾਣੂ ਹੋਣ, ਉਹਨਾਂ ਦੇ ਪੁੰਜ ਦਰਸਾਉਣ ਲਈ ਵਰਤਿਆ ਜਾਂਦਾ ਹੈ। ਪਹਿਲਾਂ ਇਸ ਨੂੰ A M U, A M U ਕਰਕੇ ਲਿਖਿਆ ਜਾਂਦਾ ਸੀ। ਇੱਥੇ ਬਿੰਦੀ ਨਹੀਂ ਆਉਣੀ, ਬਿੰਦੀ ਨਹੀਂ ਆਏਗੀ। ਪਹਿਲੇ ਇਸ ਨੂੰ ਏ ਐਮ ਯੂ ਕਰਕੇ ਲਿਖਿਆ ਜਾਂਦਾ ਸੀ, ਪਰ ਹੁਣ I U P A C, International Union for Pure and Applied Chemistry, ਜਿਹੜੀ ਅੰਤਰਰਾਸ਼ਟਰੀ ਸੰਸਥਾ ਹੈ, ਵਿਗਿਆਨਿਕ ਸੰਸਥਾ ਹੈ, ਜੋ ਸਿਫਾਰਸ਼ਾਂ ਕਰਦੀ ਹੈ ਕਿ ਜਿਹੜੇ ਤੱਤ ਨੇ ਜਾਂ ਜਿਹੜੇ ਯੌਗਿਕ ਨੇ ਉਹਨਾਂ ਦੇ ਨਾਂ ਕਿਹੜੇ ਰੱਖੇ ਜਾਣ ਤੇ ਉਹਨਾਂ ਦੇ ਸੰਕੇਤ ਕਿਹੜੇ ਹੋਣ, ਠੀਕ ਹੈ। ਸੋ ਦੀਆਂ ਨਵੀਆਂ ਸਿਫਾਰਸ਼ਾਂ ਮੁਤਾਬਕ ਇਸ ਨੂੰ you unified ਮਾ ਪੁੰਜ, ਯੂਨੀਫਾਈਡ ਮਾਸ, ਯੂਨੀਫਾਈਡ ਪੁੰਜ ਕਰਕੇ ਲਿਖਿਆ ਜਾਂਦਾ ਹੈ। ਤੇ ਬੱਚਿਆਂ ਨੂੰ ਯਾਦ ਕਰਨ ਦੀ ਲੋੜ ਨਹੀਂ ਹੈਗੀ, ਪਰ ਤੁਹਾਨੂੰ ਸਿਰਫ ਗਿਆਤ ਲਈ, ਤੁਹਾਡੇ ਗਿਆਨ 'ਚ ਵਾਧਾ ਕਰਨ ਲਈ ਕਿ ਤੁਹਾਨੂੰ ਇੱਕ ਅੰਦਾਜ਼ਾ ਲੱਗ ਜਾਏ ਕਿ ਗ੍ਰਾਮ ਦੇ ਵਿੱਚ ਇੱਕ ਪੁੰਜ ਇਕਾਈ ਜਿਹੜੀ ਹੈ, ਪਰਮਾਣੂ ਪੁੰਜ ਇਕਾਈ ਕਿਹਦੇ ਬਰਾਬਰ ਹੁੰਦੀ ਹੈ। ਸੋ ਇੱਕ ਏ ਐਮ ਯੂ ਜਾਂ ਇੱਕ ਯੂ ਇੱਕ ਪੁਆਇੰਟ ਛੇ ਛੇ ਜ਼ੀਰੋ ਪੰਜ ਗੁਣਾ ਦਸ ਦੀ ਘਾਤ ਘਟਾ ਚੌਵੀ, ਘਟਾਓ ਚੌਵੀ, ਰਿਣਾਤਮਕ ਚੌਵੀ, ਮਤਲਬ ਕਿ ਇੱਕ ਗ੍ਰਾਮ ਜਿਹੜਾ ਨਾ ਬੱਚਿਓ, ਉਹਦਾ ਤੁਸੀਂ ਹੁਣ ਚੌਵੀ ਸਿਫਰਾਂ ਲਾ ਲਓ ਵੀ ਕਿੰਨੀ ਛੋਟੀ ਹੈ, ਬਹੁਤ ਬਹੁਤ ਛੋਟੀ। ਇਹ ਸਿਰਫ ਤੁਹਾਨੂੰ ਅੰਦਾਜ਼ਾ ਦੇਣ ਲਈ ਕਿ ਪਰਮਾਣੂ ਕਿੰਨੇ ਛੋਟੇ ਹਨ। ਸੋ ਇਹ ਭਾਰ ਜਿਹੜਾ ਬੱਚਿਓ, ਤੁਸੀਂ ਇਹ ਸਮਝ ਲਓ ਕਿ ਇਹਦਾ ਇੱਥੇ ਇਹ ਇੱਕ ਪੁਆਇੰਟ ਛੇ ਛੇ ਜ਼ੀਰੋ ਪੰਜ ਬਟਾ ਕਰਕੇ ਇੱਕ ਲਿਖ ਕੇ ਤੇ ਚੌਵੀ ਸਿਫਰਾਂ ਕਰ ਦੇਵਾਂ ਤੇ ਤਾਂ ਜਾ ਕੇ ਮਤਲਬ ਕਿ ਉਹ ਇੱਕ ਜਿਹੜਾ ਹੈ ਇੱਕ ਯੂਨੀਫਾਈਡ ਮਾਸ, ਇੱਕ ਪਰਮਾਣੂ ਪੁੰਜ ਇਕਾਈ ਬਣੇਗੀ। ਇਹ ਇਹਨੂੰ ਚੇਤਾ ਰੱਖਣ ਦੀ ਲੋੜ ਨਹੀਂ, ਇਹ ਸਿਰਫ ਤੁਹਾਡੀ ਨੌਲੇਜ ਲਈ, ਤਾਂ ਕਿ ਤੁਸੀਂ ਇੱਕ ਕਲਪਨਾ ਕਰ ਸਕੋ, ਤੁਸੀਂ ਅੰਦਾਜ਼ਾ ਲਗਾ ਸਕੋ ਕਿ ਪਰਮਾਣੂ ਪੁੰਜ ਇਕਾਈ ਕਿੰਨੀ ਛੋਟੀ ਹੁੰਦੀ ਹੈ। ਇਹ ਨੈਨੋਗ੍ਰਾਮ, ਪੀਕੋਗ੍ਰਾਮ ਵੀ ਨਹੀਂ ਬੱਚਿਓ, ਕਿੰਨਾ ਮਤਲਬ ਕਿ ਬਹੁਤ ਥੱਲੇ ਜਾ ਕੇ ਹੈਗੀ ਹੈ, ਠੀਕ ਹੈ ਨਾ। ਸੋ ਬਹੁਤ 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 ਬਰੀਕ। ਜਿਵੇਂ ਦੱਸਿਆ ਇਹ ਆਪਾਂ ਹੁਣ ਅੱਗੇ ਆਏਗਾ ਕਿ ਜਿਹੜਾ ਹਾਈਡਰੋਜਨ ਦਾ ਪਰਮਾਣੂ ਹੈ ਨਾ, ਉਹ ਰੇਤ ਦਾ ਜਿਹੜਾ ਕਣ ਹੁੰਦਾ ਉਹਦਾ ਤਾਂ ਵੀ ਦਸ ਲੱਖ ਗੁਣਾ ਛੋਟਾ ਹੈ। ਅਗਲਾ ਸਵਾਲ 'ਚ ਆਏਗਾ ਉਹ, ਆਓ ਦੇਖੀਏ ਹੁਣ। ਇੱਕ ਪਰਮਾਣੂ ਨੂੰ ਅੱਖਾਂ ਨਾਲ ਵੇਖਣਾ ਕਿਉਂ ਸੰਭਵ ਨਹੀਂ ਹੁੰਦਾ? ਸੋ ਇਹਦਾ ਜਵਾਬ ਤੇ ਬਹੁਤ ਛੋਟਾ ਹੈ, ਮਤਲਬ ਸਿੱਧਾ ਹੀ ਪੱਧਰਾ, ਪਰ ਅਸੀਂ ਥੋੜ੍ਹਾ ਇਹਨੂੰ ਵਿਸਤਾਰ ਦੇ ਨਾਲ ਵਿਆਖਿਆ ਕਰਾਂਗੇ। ਪਰਮਾਣੂ ਦੇ ਅਤਿ ਛੋਟੇ ਆਕਾਰ ਦੇ ਕਾਰਨ ਪਰਮਾਣੂ ਨੂੰ ਅੱਖਾਂ ਨਾਲ ਵੇਖਣਾ ਸੰਭਵ ਨਹੀਂ ਹੁੰਦਾ। ਮਤਲਬ ਸਿੱਧਾ ਅਗਰ ਸੰਖੇਪ ਜਿਹਾ ਜਵਾਬ ਦੇਣਾ ਹੋਵੇ ਤੇ ਉਹ ਅੱਤ ਦੇ ਛੋਟੇ ਆਕਾਰ ਦੇ ਹੁੰਦੇ ਨੇ ਪਰਮਾਣੂ। ਪਰਮਾਣੂਆਂ ਦੇ ਵਿਆਸ ਨੂੰ ਮੀਟਰ ਦੀ ਬਹੁਤ ਹੀ ਛੋਟੀ ਇਕਾਈ ਨੈਨੋਮੀਟਰ ਵਿੱਚ ਮਾਪਿਆ ਜਾਂਦਾ ਹੈ। ਨੈਨੋਮੀਟਰ ਮੈਨੇ ਐਨ ਐਨ ਐਮ, ਮਤਲਬ ਇੱਕ ਨੈਨੋਮੀਟਰ ਜਿਹੜਾ ਹੈ ਕਿਹਦੇ ਬਰਾਬਰ ਹੁੰਦਾ? ਇੱਕ ਨੈਨੋਮੀਟਰ ਮੀਟਰ ਦਾ ਸੌ ਕਰੋੜਵਾਂ ਹਿੱਸਾ ਹੈ। ਇੱਕ ਨੈਨੋਮੀਟਰ ਕੋਲ ਦਸ ਦੀ ਘਾਤ ਰਿਣਾਤਮਕ ਨੌ, ਨੌ ਸਿਫਰਾਂ, ਸੱਤ ਸਿਫਰਾਂ ਦਾ ਬਣਦਾ ਹੈ ਕਰੋੜ, ਤੇ ਦੋ ਸਿਫਰਾਂ ਵਾਧੂ ਦੀਆਂ ਹੈਗੀਆਂ, ਨੌ ਹੈਗੀਆਂ ਨੇ, ਸੋ ਸੌ ਕਰੋੜ ਹੋ ਗਿਆ, ਸੌ ਕਰੋੜਵਾਂ ਹਿੱਸਾ ਇੱਕ ਨੈਨੋਮੀਟਰ ਹੁੰਦਾ। ਹੁਣ ਤੁਸੀਂ ਅੰਦਾਜ਼ਾ ਲਗਾ ਲਓ, ਇੱਕ ਮੀਟਰ ਦੇ ਸੌ ਕਰੋੜ ਬਰਾਬਰ ਦੇ ਹਿੱਸੇ ਕਰੋ ਤੇ ਇੱਕ ਹਿੱਸਾ ਬਣਦਾ ਨੈਨੋਮੀਟਰ। ਮਿਸਾਲ ਵਜੋਂ ਹਾਈਡਰੋਜਨ ਪਰਮਾਣੂ ਦਾ ਅਰਧ ਵਿਆਸ ਜ਼ੀਰੋ ਦਸ਼ਮਲਵ ਇੱਕ, ਜ਼ੀਰੋ ਪੁਆਇੰਟ ਇੱਕ ਨੈਨੋਮੀਟਰ ਹੈ, ਭਾਵ ਨੈਨੋਮੀਟਰ ਦਾ ਦਸਵਾਂ ਅੱਗੇ ਹੋਰ ਹਿੱਸਾ, ਮਤਲਬ ਹਜ਼ਾਰ ਕਰੋੜਵਾਂ ਹਿੱਸਾ ਉਹਦਾ ਅਰਧ ਵਿਆਸ ਹਾਈਡਰੋਜਨ ਐਟਮ ਦਾ। ਜਾਂ ਹੁਣ ਇਹਨੂੰ ਤੁਸੀਂ ਅਗਰ ਇਹਦੀ ਕਿਸੇ ਨਾਲ ਪਰਿਪੇਖ ਕਰਨਾ ਹੋਵੇ, ਮਤਲਬ ਕਿ ਉਹਦਾ ਮੁਕਾਬਲਾ ਕਰਨਾ ਹੋਵੇ, ਤੁਲਨਾ ਕਰਨੀ ਹੋਵੇ, ਇੱਕ ਰੇਤ ਦੇ ਕਣ ਨਾਲੋਂ ਵੀ ਦਸ ਲੱਖ ਗੁਣਾ ਛੋਟਾ ਹੈ। ਹੁਣ ਰੇਤ ਦਾ ਕਣ ਕਿੰਨਾ ਹੁੰਦਾ ਬੱਚਿਓ? ਤੁਸੀਂ ਚੱਕ ਕੇ ਦੇਖ ਲਓ ਰੇਤ ਦਾ ਕਣ। ਉਸ ਰੇਤ ਦੇ ਕਣ ਦੇ ਦਸ ਲੱਖ ਟੋਟੇ ਕਰੋ, ਜੋ ਕਿ ਵਿਵਹਾਰਿਕ ਤੌਰ 'ਤੇ ਪ੍ਰੈਕਟੀਕਲ ਵਿੱਚ ਸੰਭਵ ਨਹੀਂ ਹੈਗਾ। ਸੋ ਇੱਕ ਰੇਤ ਦਾ ਕਣ ਦਾ ਜੇ ਦਸ ਲੱਖ ਨਿੱਕੇ ਨਿੱਕੇ ਹਿੱਸੇ ਕਰ ਦਿੱਤੇ ਜਾਣ ਤੇ ਇੱਕ ਹਿੱਸਾ ਜਿਹੜਾ ਹੈ ਉਹ ਬਣੇਗਾ ਬੱਚਿਓ ਹਾਈਡਰੋਜਨ ਦਾ ਪਰਮਾਣੂ। ਇਹ ਮੈਂ ਤਾਂ ਦੱਸਿਆ, ਇਹਦੇ ਨਾਲ ਤੁਸੀਂ ਇੱਕ ਅੰਦਾਜ਼ਾ ਲਗਾ ਸਕਦੇ ਹੋ ਕਿ ਅਸੀਂ ਕਿੰਨੇ ਛੋਟੇ ਆਕਾਰ ਤੇ ਉਹਦੀ ਗੱਲ, ਕਿੰਨੇ ਛੋਟੇ ਪੁੰਜ ਦੀ ਗੱਲ ਕਰਦੇ ਪਏ ਹਾਂ। ਸੋ ਪਿਆਰੇ ਵਿਦਿਆਰਥੀਓ, ਇਹ ਸਨ ਦੋ ਸਵਾਲ ਤੁਹਾਡੇ ਅਧਿਆਇ ਦੇ ਪੰਨਾ ਨੰਬਰ ਤੀਹ ਤੇ ਆਏ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।